ਇੱਕ ਤਾਂ ਸੱਚੀ ਇੱਥੇ ਕਿਸੇ ਨੂੰ ਜਾਣਦੀ ਬੁੱਝਦੀ ਵੀ ਨਹੀਂ ਹੈਗੀ ਵੀ ਬੰਦਾ ਕਿਸੇ ਕੋਲੇ ਮਨ ਹੀ ਹੌਲਾ ਕਰ ਲੇ। ਅੱਜ ਤਾਂ ਮਨ ਡਰੀ ਜੇ ਜਾਂਦਾ, ਐਂ ਜੇ ਲੱਗੀ ਜਾਂਦਾ ਜਣੋ ਕਿਸੇ ਦਾ ਕੁਛ ਚੱਕ ਲਿਆ ਹੋਵੇ। ਇੱਕ ਤਾਂ ਜਦੋਂ ਦੇ ਉਹ ਆ ਕੇ ਗਏ ਨੇ ਨਾ, ਹੋਰ ਹੀ ਦਿਲ ਡਰਿਆ ਜਿਹਾ ਪਿਆ ਗਾ। ਨਾ ਤਾਂ ਹੁਣ ਮੈਂ ਦੱਸਣ ਜੋਗੀ ਆ, ਨਾ ਇਹ ਗੱਲ ਦਾ ਪਰਦਾ ਰੱਖਣ ਜੋਗੀ ਆ। ਚੱਲ ਮਨਾ, ਜੋ ਹੋਊਗਾ ਦੇਖੀ ਜਾਊ।
ਉਹ ਕੀ ਗੱਲ ਨਸੀਬ ਕਰੇ, ਸੋਚਾਂ ਜੀਆਂ 'ਚ ਪੈ ਰਹੀਆਂ ਹੈ ਕਿ ਕੋਈ ਗੱਲ ਹੈ?
ਨਾ ਨਾ ਜੀ, ਕੋਈ ਗੱਲ ਨਹੀਂ ਹੈਗੀ। ਸੋਚਾਂ ਤਾਂ ਮੈਨੂੰ ਕਾਹਦੀਆਂ ਨੇ ਸੋਡੇ ਹੁੰਦੇ। ਬਸ ਐਂ ਜੇ ਸੋਚੀ ਜਾਂਦੀ ਸੀ, ਮਹਾਂ ਕਿੰਨਾ ਚਿਰ ਹੋ ਗਿਆ ਹਨਾ ਆਈ ਨੂੰ, ਪਿੰਡ ਵੀ ਨਹੀਂ ਗਈ ਮੈਂ। ਚੱਲ ਮਿਲ ਆਉਂਦੀ ਚਾਚੇ ਤਾਇਆਂ ਨੂੰ, ਮਾਂ ਪਿਓ ਨੂੰ, ਹਨਾ, ਅਦਰੇਵਾਂ ਜਿਹਾ ਤਾਂ ਹੋ ਹੀ ਜਾਂਦਾ।
ਅੱਛਾ ਅੱਛਾ, ਤਾਂ ਆਹ ਗੱਲ ਹੈ, ਫਿਰ ਤੂੰ ਦੱਸ ਨਾ ਵੀ ਮੈਂ ਤਾਂ ਪਿੰਡ ਜਾਣਾ ਹੈਗਾ। ਕੋਈ ਗੱਲ ਨਹੀਂ, ਇੱਕ ਦੋ ਦਿਨ ਤੂੰ ਅਟਕ ਜਾ, ਮੇਰੀਆਂ ਨਾ ਦੋ ਦਿਹਾੜੀਆਂ ਲੱਗਣਗੀਆਂ ਉਧਰ, ਮੈਂ ਸਰਪੰਚਾਂ ਦੇ ਜਾਣਾ ਹੈਗਾ। ਫਿਰ ਉਸ ਤੋਂ ਬਾਅਦ ਮੈਂ ਆਪੇ ਘਰ ਦੀ ਨਿਗਾਹ ਰੱਖੂੰਗਾ ਤੇ ਹੋ ਸਕਦਾ ਤਾਂ ਮੈਂ ਤੈਨੂੰ ਮਿਲਿਆ ਹੀ ਲਿਆਉਂਗਾ, ਨਾਲ ਹੀ ਜਾਊਂਗਾ ਮੈਂ। ਫਿਰ ਐ ਤੂੰ ਕੱਲੀ ਦੀ ਕੱਲੀ ਵੀ ਕਿੱਧਰ ਬੱਸਾਂ ਤੇ ਫਿਰਦੀ ਰਹੇਂਗੀ ਹਨਾ। ਕੋਈ ਨਹੀਂ, ਆਪਣੇ ਕੋਲੇ ਹੈਗਾ ਨਵਾਂ ਸਾਈਕਲ, ਆਪਾਂ ਸਾਈਕਲ ਤੇ ਚੱਲਾਂਗੇ।
ਤਾਂ ਹੀ ਨਹੀਂ ਤੁਹਾਨੂੰ ਕਿਹਾ ਸੀ ਜੀ ਮੈਂ ਕਿਹਾ ਤੁਸੀਂ ਕਹਿਣਾ ਤਾਂ ਮੇਰਾ ਮੋੜਨਾ ਨਹੀਂ, ਐਵੇਂ ਤੁਹਾਡਾ ਕੰਮ ਛੁੱਟੂਗਾ ਹਨਾ, ਕੀ ਫਾਇਦਾ। ਆਪਾਂ ਵਧੀਆ ਉਹੀ ਕਮਾਉਂਦੇ ਆ, ਉਹੀ ਖਾਂਦੇ ਆ। ਫਿਰ ਮੈਂ ਐਂ ਜੀ ਸੋਚ ਗਈ ਸੀਗੀ, ਜੀ ਤਾਂ ਮੇਰਾ ਕਈ ਦਿਨਾਂ ਦਾ ਕਰੀ ਜਾਂਦਾ ਵੀ ਮੈਂ ਪੇਕੇ ਗੇੜਾ ਮਾਰ ਕੇ ਆਵਾਂ।
ਉਹ ਕੋਈ ਗੱਲ ਨਹੀਂ ਨਸੀਬ ਕਰੇ, ਜਦੋਂ ਹੁਣ ਬੰਦਾ ਫਿਰ ਕਮਾਉਂਦਾ ਕਾਹਦੇ ਵਾਸਤੇ ਹੈਗਾ ਜੇ ਆਪਾਂ ਲਾਉਣੀ ਨਹੀਂ ਹਨਾ, ਫਿਰ ਕੱਲੀ ਕਮਾਈ ਵੀ ਆਪਾਂ ਕੀ ਹਿੱਕ ਤੇ ਧਰ ਕੇ ਲੈ ਜਾਂਗੇ। ਕੋਈ ਨਹੀਂ, ਜਿੰਨੇ ਜੋਗਰੇ ਹੈਗੇ ਆਂਗੇ ਜ਼ਰੂਰ ਕਰਾਂਗੇ। ਪਰ ਊਂ ਤੇਰੇ ਕਿਤੇ ਮਨ ਤੇ ਐਂ ਤਾਂ ਨਹੀਂ ਮੇਰੇ ਘਰ ਬਾਰੇ ਸੋਚ ਕੇ ਆਉਂਦੀ ਵੀ ਮੈਂ ਕਿਸੇ ਕੱਚੇ ਪਿੱਲੇ ਜੇ ਘਰ ਚ ਆ ਗਈ, ਉਹ ਗੱਲ ਤਾਂ ਨਹੀਂ ਨਾ ਹੈਗੀ ਕਿਤੇ?
ਨਾ ਨਾ ਜੀ, ਇਹੋ ਜਿਹੀ ਗੱਲ ਤਾਂ ਮੇਰੇ ਦਿਲ ਦਿਮਾਗ 'ਚ ਕਦੇ ਆਈ ਹੋਈ ਨਹੀਂ। ਜੇ ਆਉਣੀ ਹੁੰਦੀ ਸ਼ੁਰੂ 'ਚ ਹੀ ਆ ਜਾਂਦੀ। ਮੈਨੂੰ ਤਾਂ ਸਭ ਕੁਝ ਬਹੁਤ ਵਧੀਆ ਲੱਗਦਾ, ਬਸ ਉਹ ਦਰੇਵਾਂ 'ਚ ਤਾਂ ਹੋ ਹੀ ਜਾਂਦਾ ਬੁੜੀ ਨੂੰ ਪੇਕਿਆਂ ਦਾ ਹਨਾ।
ਹਾਂ, ਤੇਰਾ ਚਿਹਰਾ ਦੇਖ ਕੇ ਨਾ ਮੈਨੂੰ ਵੀ ਐਂ ਜੇ ਮਹਿਸੂਸ ਹੋਇਆ, ਸਮਾਂ ਤੇਰੇ ਚਿਹਰੇ ਨੂੰ ਦੇਖ ਕੇ ਮੇਰਾ ਵੀ ਮਨ ਉਦਾਸ ਹੋ ਗਿਆ ਵੀ ਅੱਜ ਪਤਾ ਨਹੀਂ ਨਸੀਬ ਕਰੋ ਉਦਾਸ ਜੇ ਕਿਉਂ ਬੈਠੀ ਹੈਗੀ। ਬਾਕੀ ਕੋਈ ਗੱਲ ਨਹੀਂ, ਜਿਵੇਂ ਜਿਹਦੇ ਮਾਂ ਪਿਓ ਹੈਗੇ ਨੇ ਉਹਨਾਂ ਦੀ ਦੇਖਭਾਲ ਕਰਨੀ ਚਾਹੀਦੀ ਹੈ। ਹੁਣ ਮੈਂ ਵੀ ਕੀ ਕਰ ਲੂੰਗਾ ਜਦੋਂ ਮੇਰੇ ਹੈ ਹੀ ਨਹੀਂ ਗੇ।
ਕੋਈ ਨਹੀਂ, ਤੁਸੀਂ ਨਾ ਦਿਲ ਨਾ ਹੌਲਾ ਕਰੋ, ਆਪਾਂ ਪਿੰਡ ਜਾਵਾਂਗੇ ਮਿਲਣ। ਮੇਰੇ ਮਾਂ ਪਿਓ ਤੁਹਾਡੇ ਮਾਂ ਪਿਓ, ਦੱਸ ਕੀ ਫਰਕ ਹੈ? ਨਾਲੇ ਬੇਬੇ ਤੇ ਬਾਪੂ ਜੀ ਤਾਂ ਤੁਹਾਡਾ ਬਾਲਾ ਹੀ ਕਰਦੇ ਨੇ।
ਹਾਂ, ਮਾਂ ਪਿਓ 'ਚ ਤਾਂ ਕੀ ਫਰਕ ਹੈ, ਨਾਲੇ ਬਜ਼ੁਰਗ ਤਾਂ ਸਾਰਿਆਂ ਦੇ ਸਾਂਝੇ ਹੁੰਦੇ ਨੇਗੇ। ਉਹ ਤਾਂ ਬਸ ਐਂ ਸੀ ਨਸੀਬ ਕੁਰੇ, ਬਸ ਤੂੰ ਮਾਂ ਪਿਓ ਵਾਲੀ ਗੱਲ ਛੇੜਦੀ ਜਦੋਂ ਦੀ ਮੇਰੀ ਨਾ ਦੁੱਖ ਦੀ ਰਗ ਤੇ ਹੱਥ ਟਿਕ ਗਿਆ।
ਐਂ ਤਾਂ ਹੋ ਹੀ ਜਾਂਦਾ ਜੀ, ਨਾਲੇ ਮਾਂ ਪਿਓ ਕਿਹੜਾ ਭਾਲੇ ਥਿਆਉਂਦੇ ਨੇ। ਸਾਰੀ ਦੁਨੀਆ ਦੇ ਵਿੱਚ ਸੱਚੀ ਮਾਂ ਪਿਓ ਵਰਗਾ ਤਾਂ ਕੋਈ ਵੀ ਨਹੀਂ ਲੱਗਦਾ।
ਨਾਲੇ ਦੇਖ ਲਾ, ਬਾਪੂ ਸਾਰੀ ਜ਼ਮੀਨ ਵੇਚ ਵੱਟ ਕੇ ਖਾ ਗਿਆ, ਪਰ ਪਿਓ ਵਾਲਾ ਮੋਹ ਤਾਂ ਪਿਓ ਵਾਲਾ ਹੀ ਹੁੰਦਾ ਹੈਗਾ ਹਨਾ। ਲੱਖ ਚਾਚੇ ਤਾਏ ਹੋਣ, ਪਿਓ ਦੀ ਥਾਂ ਨਹੀਂ ਕੋਈ ਲੈ ਸਕਦਾ।
ਚਲ ਕੋਈ ਨਹੀਂ, ਛੱਡੋ ਪਰੇ ਇਹ ਗੱਲਾਂ, ਕਿਉਂ ਮਨ ਦੁਖੀ ਕੀਤਾਗਾ। ਜਿੱਦੇ ਤੁਹਾਡੇ ਕੋਲੇ ਟਾਈਮ ਹੋਇਆ ਮੈਨੂੰ ਉਦੋਂ ਮਿਲਿਆ ਲਿਆਇਓ, ਮੈਂ ਨਾਲ ਹੀ ਮੁੜ ਆਊਂ ਤੁਹਾਡੇ।
ਨਹੀਂ ਨਹੀਂ, ਹੁਣ ਆਪਾਂ ਬਾਹਲਾ ਟਾਈਮ ਨਹੀਂ ਪਾਉਂਦੇ, ਤੇਰਾ ਚਿੱਤ ਉਦਰਿਆ ਹੋਇਆ ਹੈਗਾ, ਮੈਂ ਤੈਨੂੰ 2 ਦਿਨਾਂ ਦੇ ਅੰਦਰ ਅੰਦਰ ਨਾ ਲਾ ਕੇ ਲਿਆਉਂਗਾ।
ਚਲ ਠੀਕ ਹੈ ਜੀ।
ਹਾਂ
ਓ ਭਾਗ।
ਹੈ ਕੁੰਡੇ ਹੋਰੀ ਫਿਰਦੇ ਨੇ ਤਾਂ ਇਹ ਕਿਵੇਂ ਆ ਗਏ? ਮੈਨੂੰ ਲੱਗਦਾ ਨਾ ਕੋਈ ਕੰਮ ਧੰਦਾ ਹੋਣਾ, ਦਿਹਾੜੀ ਦਿਹੂੜੀ ਵਾਸਤੇ ਆਇਆ ਹੋਣਾ। ਮੈਂ ਖੋਲਦਾ ਇੱਕ ਮਿੰਟ ਦਰਵਾਜ਼ਾ।
ਖੋਲਿਓ। ਹਾਏ ਮੈਂ ਮਰ ਜਾ, ਇਹ ਕਿੱਥੋਂ ਆ ਗਏ? ਹੋਰ ਹੀ ਨਾ ਪੰਗਾ ਛਿੜ ਜੇ। ਮੈਂ ਤਾਂ ਇੰਨਾ ਪਰਦਾ ਰੱਖਿਆ ਭਾਗ ਸਿੰਘ ਤੋਂ, ਕਿਤੇ ਆਪ ਹੀ ਨਾ ਕੋਈ ਗੱਲ ਜੀਭ ਹਿਲਾ ਦੇਣ, ਮਰ ਜਾਣੇ। ਮੇਰਾ ਤਾਂ ਸੱਚੀ ਮਨ ਡਰੀ ਜਾਂਦਾ।
ਭਾਗ ਦੇ ਅੰਦਰ ਹੀ ਬੈਠਾ ਬਹੂ ਕੋਲੇ ਕਿ ਅਸੀਂ ਆਈਏ?
ਉਹ ਆ ਗਿਆ ਕਿ ਬਾਈ ਜੀ, ਸਤਿ ਸ੍ਰੀ ਅਕਾਲ।
ਹੋ ਜਮੇ ਪੰਤੰਦਰਾ ਈਦਾ ਚੰਦ ਹੋ ਗਿਆ, ਅੰਦਰੋਂ ਨਹੀਂ ਨਿਕਲਦਾ, ਕਿੰਨੇ ਬਾਜਾਂ ਮਾਰਤੀਆਂ।
ਬਸ ਅੱਜ ਹੀ ਵਿਹਲਾ ਸੀ ਬਾਈ, ਪਹਿਲਾਂ ਤਾਂ ਨਾ ਕਈ ਦਿਨ ਹੋ ਗਏ ਫਿਰ ਦਿਹਾੜੀ ਤੇ ਜਾਂਦਾ ਹੁੰਦਾ ਸੀ ਮੈਂ। ਕੋਈ ਗੱਲ ਨਹੀਂ, ਦੱਸੋ ਬਾਈ ਕੀ ਕੰਮ ਸੀਗਾ ਜੀ?
ਹੋ ਕੰਮ ਤਾਂ ਇਹੀ ਆ ਵੀ ਕੋਈ ਭਰਜਾਈ ਦੇ ਦਰਸ਼ਨ ਕਰਾ ਯਾਰ।
ਚਾਹ ਪਾਣੀ ਪਿਆ ਕੋਈ ਸਾਨੂੰ।
ਹੈਂ, ਪਿੰਡ ਦੇ ਮੋਹਤਵਾਰ ਬੰਦੇ ਆ ਦੋਨੇ ਅਸੀਂ। ਹੈਂ, ਤੂੰ ਪਤੰਦਰਾ ਕਹੀ ਨਹੀਂ ਵੀ ਘਰੇ ਆ ਜਾਓ। ਹੈਂ,
ਉਹ ਬਾਈ ਐਂ ਸੀਗਾ ਨਾ, ਉਹ ਫਿਰ ਹਜੇ ਨਵੀਂ ਨਵੇਲੀ ਹੈਗੀ ਤੇ ਸੰਗਦੀ ਹੈਗੀ ਹਨਾ। ਉਹ ਤਾਂ ਵਿਚਾਰੀ ਬੁੜੀਆਂ ਨੂੰ ਵੀ ਨਹੀਂ ਮਿਲਦੀ ਇੱਥੇ, ਚਾਚੀਆਂ ਤਾਈਆਂ ਆਏ ਨੇ ਉਹਨਾਂ ਤੋਂ ਵੀ ਕਿੰਨਾ ਸੰਗਦੀ ਹੈਗੀ, ਤੇ ਬੰਦਿਆਂ ਨੂੰ ਤਾਂ ਮਿਲਣਾ ਹੀ ਕੀ ਹੈਗਾ।
ਭਾਗ ਸਾਹਿਬ, ਅਸੀਂ ਕਿਹੜਾ ਬਗਾਨੇ ਆ ਸੰਗਰ ਨੂੰ।
ਉਹ ਨਹੀਂ ਨਹੀਂ ਬਾਈ, ਮੈਂ ਕਦੋਂ ਕਹਿਣਾ ਹੈਗਾ ਤੁਸੀਂ ਬਗਾਨੇ ਹੋਗੇ, ਮੈਂ ਤਾਂ ਵੈਸੇ ਹੀ ਗੱਲ ਕਰਦਾ ਹੈਗਾ ਵੀ ਉਹ ਸੰਗਦੀ ਹੈਗੀ। ਕੁਛ ਨਾ ਅੱਜ ਦੁੱਧ ਵੀ ਹੈ ਹੀ ਨਹੀਂ ਸੀਗਾ ਫਿਰ ਮੈਂ ਕਿਹਾ।
ਹੋ ਕੋਈ ਗੱਲ ਨੀ ਭਾਗ ਸਿਆ, ਪਾਣੀ ਪੀ ਲਵਾਂਗੇ ਨਾ, ਸੰਗ ਤਾਂ ਫੇਰ ਹੀ ਖੁੱਲੂ ਜਦੋਂ ਆਪਦੇ ਦਿਓਰਾਂ ਨੂੰ ਮਿਲੂਗੀ।
ਕੋਈ ਗੱਲ ਨਹੀਂ, ਪਾਣੀ ਪਿਆ ਦੇ।
ਨਹੀਂ ਬਾਈ, ਉਹ ਤਾਂ ਖੈਰ ਗੱਲ ਠੀਕ ਹੈ, ਐਂ ਤਾਂ ਤੁਸੀਂ ਕਿਹੜਾ ਬਗਾਨੇ ਹੋਗੇ।
ਹੈਂ, ਉਹ ਇਹ ਤਾਂ ਹਾਂ, ਇਹ ਤਾਂ ਰੋਟੀ ਰੋਟੀਆਂ ਵੱਧ ਖਾਂਦੇ ਆ, ਅੱਗ ਸਪਾ ਖਾਈ ਜਾਂਦੇ ਆ, ਉਹਦੇ ਨਾਲ ਥੋੜੇ ਜਿਹੇ ਭਾਰੇ ਹੋ ਗਏ। ਉਹ ਨਹੀਂ, ਤੈਨੂੰ ਆਖਿਆ ਸੀ ਕੋਈ ਕਰਾ ਸਾਨੂੰ ਵੀ ਰਿਸ਼ਤਾ।
ਕੋਈ ਗੱਲ ਨਹੀਂ ਬਾਈ, ਮੇਰੇ ਧਿਆਨ 'ਚ ਹੈਗਾ ਗਾ, ਮੈਂ ਕਰਾਉਂਗਾ ਜ਼ਰੂਰ ਹਨਾ। ਹਜੇ ਤਾਂ ਐਂ ਵੀ ਫਿਰ ਮੇਰਾ ਸਹੁਰੇ ਵੀ ਗੇੜਾ ਦੁਬਾਰੇ ਵੱਜਿਆ ਨਹੀਂਗਾ, ਹੁਣ ਮੈਂ ਜਾਊਂਗਾ 2 ਕੁ ਦਿਨਾਂ ਤੱਕ, ਫਿਰ ਮੈਂ ਉੱਥੇ ਜ਼ਰੂਰ ਕੋਈ ਨਾ ਕੋਈ ਗੱਲਬਾਤ ਕਰੂੰਗਾ।
ਓਏ ਆਏ ਫਿਰ ਕਿਵੇਂ ਲੈ ਲਵਾਂਗੇ ਰਿਸ਼ਤਾ ਬੱਬੂ? ਲੈ ਦੇਖੀਏ ਤਾਂ ਸਹੀ ਭਰਜਾਈ ਨੂੰ।
ਹਾਂ
ਚੱਲ ਕੇ ਨਾ ਨਹੀਂ ਪਾਣੀ ਪੂਣੀ ਪਿਆ ਘੁੱਟ।
ਚੱਲ ਚੱਲ, ਕੋਈ ਨਹੀਂ,
ਉਹ ਕਿਉਂ ਟੈਨਸ਼ਨ ਲੈਣਾ ਸਾਡੇ ਹੁੰਦੇ, ਐਵੇਂ ਨਾ ਘਬਰਾਇਆ ਕਰ। ਉਹ ਭਾਈਆਂ ਤੇਰੇ ਗੱਲ ਆ ਕੋਈ, ਜੇ ਕੋਈ ਤੰਗ ਕਰਦਾ ਹੋਇਆ ਦੱਸੀ।
ਨਾ ਨਾ ਬਾਈ, ਤੰਗ ਤਾਂ ਕੀ ਨਹੀਂ ਕਰਨਾ ਜੀ। ਚਲੋ ਕੋਈ ਨਹੀਂ ਬਾਈ, ਆ ਜਾਓ ਫਿਰ।
ਓਏ ਆਉਣਾ ਹੀ ਆ ਮਿੱਤਰਾ। ਕਿਉਂ ਬੱਬੂ ਮੰਨਦਾ ਯਾਰ ਆਪਣਾ ਛੋਟੇ ਹੁੰਦਾ। ਓਏ ਆ ਕੀ ਕਰੀ ਜਾਨਾ?
ਇੱਥੇ ਥੋੜੀ ਬੈਠਾਂਗੇ ਅਸੀਂ, ਅਸੀਂ ਅੰਦਰ ਜਾਵਾਂਗੇ।
ਓਏ ਅੰਦਰ ਚੱਲਦੇ ਆ ਭਰਜਾਈ ਕੋਲੇ।
ਉਹ ਬਾਈ ਐਂ ਸੀਗਾ ਅੰਦਰ ਨਾ ਪੱਖਾ ਪੁੱਖਾ ਨਹੀਂ ਹੈਗਾ ਜੀ, ਗਰਮੀ ਹੈਗੀ, ਆਪਾਂ ਇੱਥੇ ਹੀ ਬਹਿ ਜਾਂਦੇ ਹਾਂ, ਕੋਈ ਨਹੀਂ।
ਨਾ ਨਾ, ਬਣਾ ਪੱਖੇ ਤੋਂ ਬਹਿ ਜਾਵਾਂਗੇ ਇਸ ਤੋਂ।
ਓ ਯਾਰ ਜਦੋਂ ਭਰਜਾਈ ਕੋਲੇ ਨਵੀਂ ਨਵੇਲੀ ਕੋਲੇ ਬੈਠੇ ਹੋਏ, ਸਾਲੀ ਗਰਮੀ ਲੱਗਣੀ ਕਿੱਥੋਂ ਆ, ਦੇਖ ਕੇ ਉਹਨੂੰ ਪਾ ਚੜੂਗਾ ਯਾਰ।
ਇਸੀ ਤੋਂ ਵੀ ਬਹੁਤ ਠੰਡੀ ਹਵਾ ਆਊ।
ਕੋਈ ਨਹੀਂ, ਮੈਂ ਉਰੇ ਹੀ ਬੁਲਾ ਲੈਣਾ ਬਾਈ, ਬਹਿ ਜਾਓ ਤੁਸੀਂ ਇੱਥੇ।
ਉਹ ਮਾਂ ਕੋਈ ਚੱਕਰ ਨਹੀਂ ਯਾਰ, ਤੂੰ ਤਾਂ ਯਾਰ ਅੱਜ ਭਾਗ ਸਿਆਂ ਅੱਡ ਹੋਣ ਵਾਲੀਆਂ ਗੱਲਾਂ ਕਰੀ ਜਾਂਦਾ, ਉਹੀ ਡਰੀ ਜਾਂਦਾ, ਘਬਰਾਈ ਜਾਂਦਾ। ਕਿੱਡੀ ਗੱਲ ਆ, ਚੱਲ ਨਾਲ ਬੈਠਾਂਗੇ, ਗੱਲਾਂ ਕਰਾਂਗੇ, ਚਾਰ ਝੇਡਾਂ ਕਰਾਂਗੇ, ਉਹਦਾ ਮਨ ਲੱਗੂ ਵੀ ਤੇਰੇ ਵੀ ਕੋਈ ਹੈਗੇ ਆ ਦੋ ਚਾਰ ਜਣੇ। ਨਹੀਂ ਤਾਂ ਕੱਲਾ ਹੈਗਾ, ਕੀ ਉਹਨੂੰ ਖਵਾਇਆ ਹੋਊ ਤੂੰ ਲਿਆ ਕੇ ਤੂੰ ਪਹਿਲਾਂ। ਮੈਂ ਮੰਗਾਉਣਾ ਬੱਬੂ ਨੂੰ ਭੇਜ ਕੇ ਕੁਛ, ਦੇਖਦੇ ਆ ਕੀ ਪਸੰਦ ਆ ਉਹਨੂੰ, ਚੱਲ ਚੱਲੀਏ।
ਉਹ ਨਹੀਂ ਨਹੀਂ ਬਾਈ, ਉਹ ਬਾਹਰ ਦਾ ਤਾਂ ਖਾਂਦੀ ਨਹੀਂ, ਰੋਟੀ ਪਾਣੀ ਖਾਂਦੀ ਹੈ ਬਸ ਇੰਨੀ।
ਹੋਏ ਜਦੋਂ ਤੂੰ ਖਵਾਉਣ ਜੋਗਰੇ ਹੀ ਨਹੀਂ, ਖਾਊਗੀ ਕੀ? ਜੇ ਤੂੰ ਖਵਾਉਣ ਵਾਲਾ ਹੁੰਦਾ ਤਾਂ ਨਵੀਂ ਨਵੇਲੀ ਨੂੰ ਬਹੁਤ ਚਾਅ ਹੁੰਦਾ ਖਾਣ ਪੀਣ ਤੇ। ਸਾਨੂੰ ਨਾ ਸਿਖਾਏ ਗੱਲਾਂ, ਚੱਲ।
ਉਸਤਾਦ, ਉਸਤਾਦ, ਇਹਨੇ ਤਾਂ ਸ਼ਾਪਿੰਗ ਵੀ ਨਹੀਂ ਕਰਾਈ ਹੋਣੀ ਉਹਨੂੰ।
ਹੋਏ ਕਿਹੜਾ ਸ਼ਾਪਿੰਗ ਵਾਲਾ ਸਾਈਕਲ ਚੱਕੀ ਫਿਰਦਾ ਹੈ? ਓਏ ਸ਼ਾਪਿੰਗ ਆ ਮੈਂ ਲੈ ਜੂ ਕਿਤੇ ਭਰਜਾਈ ਨੂੰ, ਮੈਂ ਕਰਾ ਕੇ ਲਿਆਉਂਗਾ। ਤੈਨੂੰ 20 ਵਾਰੀ ਕਿਹਾ ਮੈਥੋਂ ਲੈ ਜਾ ਕਰ ਪੈਸੇ, ਹੈ ਉਹ ਕੀ ਸੋਚਾਂ ਅੱਜ ਪਰਿਆ ਮਾਰ ਬੋਲ ਕੇ ਨਾ।
ਲੈ ਇਹ ਤਾਂ ਅੰਦਰ ਹੀ ਬੜੇ ਆਉਂਦੇ ਨੇਗੇ, ਮਰ ਜਾਣੇ ਕਰਨਗੇ ਤਾਂ ਕੋਈ ਪੰਗਾ।
ਹੋਰ ਨਸੀਬ ਕਰੇ,
ਹਾਂਜੀ।
ਬਾਈ ਹੋਰੇ ਆਏ ਨੇਗੇ ਤੇ ਆਪਣੇ ਇਹ ਘਰਦਿਆਂ ਚੋਂ ਹੀ ਨੇਗੇ, ਇੱਧਰ ਬਹਿ ਜਾਂਦੇ ਬਾਈ ਜੀ।
ਉਹ ਕੋਈ ਨਾ, ਤੂੰ ਬੈਠ ਇੱਧਰ। ਉਹ ਬਹਿ ਜਾ ਭਾਬੀ, ਬਹਿ ਜਾ। ਉਹ ਨਹੀਂ ਦੱਸ ਨਾ ਤੂੰ ਵੀ ਛੋਟਾ ਮੈਂ ਤੇਥੋਂ, ਘੁੰਡ ਜਾ ਕੱਢ ਕੇ ਖੜ ਜਾਂਦੀ ਆ ਹਰ ਟਾਈਮ।
ਹਾਂ ਹਾਂ ਨਸੀਬ ਕਰੇ, ਇਹ ਬਾਈ ਉਹੀ ਖਾਂਦੇ ਪੀਂਦੇ ਘਰ ਦਾ ਹੈਗਾ, ਹੈ ਤਾਂ ਛੋਟਾ ਹੈਗਾ ਤੇ ਤੇਰਾ ਦਿਓਰ ਲੱਗਦਾ ਹੈਗਾ।
ਕੋਈ ਨਹੀਂ ਜੀ, ਮੈਨੂੰ ਤਾਂ ਉਹੀ ਪੱਲਾ ਕਰਨ ਦੀ ਆਦਤ ਹੀ ਆ ਸਾਰਿਆਂ ਤੋਂ, ਸ਼ਰਮ ਜੀ ਆਉਂਦੀ ਹੈ।
ਉਹ ਮੈਨੂੰ ਪਤਾ ਇਹ ਆਈ ਨਹੀਂ ਬੱਬੂ ਪੱਲਾ ਛੱਡਦੀ ਐ, ਇਹ ਵਿਹਾਰ ਹੁੰਦੇ ਆ, ਤੈਨੂੰ ਤਾਂ ਨਹੀਂ ਪਤਾ ਹੈ।
ਉਹ ਨਹੀਂ ਬਾਈ, ਉਹ ਵੈਸੇ ਹੀ ਸੰਗਦੀ ਹੈ ਜੀ ਉਹ ਜੀ, ਨਾਲੇ ਪੈਸਿਆਂ ਦੀ ਤਾਂ ਲੋੜ ਹੀ ਨਹੀਂ ਬਾਈ, ਕੋਈ ਗੱਲ ਨਹੀਂ ਜੀ।
ਉਹ ਕੋਈ ਚੱਕਰ ਹੀ ਨਹੀਂ, ਲੈ ਕੇ ਨਾ।
ਨਾ ਬਾਈ ਬਸ, ਮੈਂ ਨਹੀਂ ਲੈਣੇ, ਰਹਿਣ ਦੋ।
ਓਏ ਘੁੰਡ ਪਰਾਂ ਕਰਦੇ ਆ, ਪੈਸੇ ਫੜੇ ਦਾ ਪਿਆਰ ਹੁੰਦਾ, ਦੱਸ ਨਾ ਬੱਬੂ।
ਮੈਨੂੰ ਵੀ ਤੇ ਮੈਂ ਵੀ ਦੇਊ ਉਸਤਾਦ।
ਉਹ ਬਹਿ ਜਾ ਟਿੱਕੇ, ਤੂੰ ਤੂੰ ਮੇਰੇ ਚ ਪੰਡਿਆ ਕੁਛ ਆ ਲੈ।
ਆ ਤੁਸੀਂ ਫੜ ਲਓ ਜੀ।
ਕੋਈ ਨਹੀਂ ਬਾਈ, ਲੋੜ ਹੀ ਨਹੀਂ ਹੈਗੀ ਜੀ।
ਓਏ ਪਿਆਰ ਜਿਹਦਾ ਹੁੰਦਾ ਉਹੀ ਫੜਦਾ ਹੁੰਦਾ, ਕਹਿ ਉਹਨੂੰ।
ਕਹਿ ਦੇ ਭਾਗ ਸਿਆਂ।
ਚੱਲ ਕੋਈ ਨਹੀਂ ਨਸੀਬ ਕਰੇ, ਫੜ ਲਾ ਪੈਸੇ ਫਿਰ, ਕੋਈ ਗੱਲ ਨੀ।
ਤੁਸੀਂ ਫੜ ਲੈਂਦੇ ਜੀ।
ਉਹ ਚੱਲ ਕੋਈ ਨਹੀਂ, ਕੀ ਫਰਕ ਹੈ
ਨਹੀਂ ਹੁਣ ਤਾਂ ਘੁੰਡ ਪਰਾਂ ਕਰਦੇ, ਦੇਖ ਤਾਂ ਲਈਏ, ਫੇਰ ਹੀ ਕਰਾਏਗੀ ਰਿਸ਼ਤਾ ਸਾਨੂੰ ਵੀ ਨਸੀਬ ਕੁਰੇ।
ਬਾਈ ਜੀ, ਰਿਸ਼ਤਾ ਤਾਂ ਮੈਂ ਹੀ ਕਰਵਾ ਦੂੰਗਾ, ਕੋਈ ਗੱਲ ਹੀ ਨਹੀਂ ਹੈਗੀ ਹਨਾ।
ਉਹ ਕਹਿ ਜਾ, ਬਹਿ ਜਾ, ਥੱਕ ਜੂਗੀ ਖੜੀ ਖੜੀ।
ਅਸਲ 'ਚ ਨਾ ਉਹ ਐਂ ਬਗਾਨੇ ਬੰਦੇ ਨਾਲ ਬਹਿੰਦੀ ਨਹੀਂ ਜੀ, ਥੋੜਾ ਜਿਹਾ ਐਂ ਮੰਨਦੀ ਆ, ਉਹਨੂੰ ਲੱਗਦਾ ਵੀ ਬਗਾਨੇ ਹੋ ਤੁਸੀਂ, ਹੁਣ ਚੱਲ ਆਪਾਂ ਤਾਂ ਘਰ ਦੇ ਹੈਗੇ। ਕੋਈ ਨਹੀਂ ਨਸੀਬ ਕਰੇ, ਇਹ ਦਿਓਰ ਹੈ ਤੇਰਾ, ਆਪਣੇ ਸਕਿਆਂ ਚੋਂ ਹੀ ਹੈ, ਕੋਈ ਗੱਲ ਨਹੀਂ, ਬਹਿ ਜਾਓ।
ਕੋਈ ਗੱਲ ਨਹੀਂ ਜੀ, ਮੈਂ ਖੜੀ ਠੀਕ ਆ।
ਕੋਈ ਲੋੜ ਹੋਵੇ ਜਦੋਂ ਮਰਜ਼ੀ ਭਾਗ ਸਿਆਂ ਬੋਲ ਮਾਰ ਲਿਆ ਕਰ। ਹੈਂ, ਤੇ ਨਾ ਆਹ ਕਮਰਾ ਜਿਹਾ ਨਵਾਂ ਪਾ ਲਾ।
ਹਾਂਜੀ ਹਾਂਜੀ ਬਈ, ਕੋਈ ਗੱਲ ਨਹੀਂ ਜੀ।
ਹੋਰ ਇਹ ਤੇ ਡਾਊਨ ਸੀਲਿੰਗ ਵਗੈਰਾ ਕਰਾ ਕੋਈ।
ਹਾਂ।
ਸਾਡੇ ਨਾਲ ਰਿਹਾ ਕਰ ਤੂੰ, 250 ਰੁਪਏ ਦਿਹਾੜੀ ਤੇ ਜਾਈਏ ਰਹਿਣਾ, ਅਸੀਂ ਸਿਉਣੀ ਦੇ ਕੰਧਾਂ ਕੱਢ ਦੇਵਾਂਗੇ।
ਉਹ ਬਾਈ ਤੁਹਾਡੇ ਵੱਡੇ ਕੰਮ ਹੈ ਜੀ ਹਨਾ, ਹੁਣ ਇਹ ਕਬਜ਼ਾਂ ਕਬਜ਼ਾਂ ਤੇ ਜਾਂਦੇ ਹੋ ਜੀ ਬੈਲ ਪੁਣੇ ਵਾਲੇ, ਤੁਹਾਨੂੰ ਪਤਾ ਹੀ ਹੈ ਨਾ ਗਰੀਬ ਬੰਦੇ ਦਾ ਫਿਰ ਕਿੱਥੇ ਲੋਟ ਆਉਂਦਾ ਹੈਗਾ।
ਨਾ ਨਾ,
ਬਾਕੀ ਬਾਈ ਜੀ ਕੋਈ ਨਹੀਂ, ਦਿਹਾੜੀਆਂ ਕਰ ਲਾਂਗੇ, ਚਲੋ ਥੋੜਾ ਲੇਟ ਪੈ ਜੂਗਾ, ਆਹੀ ਗੱਲ ਹੈਗੀ।
ਉਹ ਲੇਟ ਨਹੀਂ, ਤੂੰ ਸਾਡੇ ਨਾਲ ਰਹਿ, ਤੇਰਾ ਅਸੀਂ ਕੋਠੀ ਪਾ ਦੇਵਾਂਗੇ 10 ਦਿਨਾਂ 'ਚ ਹੀ।
ਚਲੋ ਕੋਈ ਨਹੀਂ ਬਾਈ, ਮੈਂ ਰਾਏ ਕਰ ਲੂੰਗਾ ਹਨਾ ਜੀ।
ਓਏ ਰਹਿ ਰੂ ਕੀ ਕਰਨੀ ਆ, ਹਨ ਅਸੀਂ ਵੀ ਇਕੱਲੇ ਆ, ਇਹ ਆਪਣੀ ਰੋਟੀ ਟੁੱਕ ਪਕਾ ਲਿਆ ਕਰੂ, ਆਪਾਂ ਕੋਠੀ ਇੱਥੇ ਹੀ ਪਾ ਲੈਨੇ ਆ।
ਹਾਂ, ਸਾਰੇ ਕੱਟਾਰੇ ਇਕੱਠੀ ਰਹੀ ਚੱਲਾਂਗੇ।
ਨਾ ਬਾਈ ਜੀ, ਸਾਨੂੰ ਲੋੜ ਨਹੀਂ ਕੋਠੀ ਦੀ, ਸਾਨੂੰ ਤਾਂ ਸਾਡਾ ਆਹੀ ਘਰ ਕੋਠੀ ਤੋਂ ਵੱਧ ਲੱਗਦਾ ਹੈਗਾ।
ਨਾਲੇ ਆਏ ਆ ਬਾਈ ਜੀ, ਇਹ ਨਾ ਜਗ੍ਹਾ ਨੀਵੀਂ ਹੈਗੀ, ਮੀਂਹਾਂ ਕਣੀਆਂ 'ਚ ਨਾ ਪਿੰਡ ਦਾ ਪਾਣੀ ਆ ਜਾਂਦਾ ਹੈਗਾ ਇੱਥੇ। ਇਹ ਵੀ
ਭਾਗ ਸਾਹਿਬ ਭਰਤ ਨਹੀਂ ਪਵਾਈ ਜਾਊ।
ਉਹ ਚਾ ਚੱਕ ਕੇ ਕਰ ਦਵਾਂਗੇ। ਮੈਂ ਮੇਰੀ ਗੱਲ ਸੁਣ ਲਾ, ਐਂ ਤਾਂ ਸਾਰੀ ਜਵਾਨੀ ਰੁੱਲ ਜੂ ਤੇਰੀ।
ਅਸੀਂ ਤਾਂ ਸੌਖੇ ਆ ਜੀ ਆਪਦੇ ਘਰੇ, ਸਾਨੂੰ ਤਾਂ ਲੋੜ ਨਹੀਂ ਕੋਠੀਆਂ ਦੀ।
ਜਿਹਦੇ ਤਾਂ ਹੈ ਨਹੀਂ ਸੌਖੇ ਕਿਸੇ ਪਾਸੋਂ, ਬਾਹਰ ਨਹੀਂ ਲੱਗਿਆ ਵਾਸਤਾ ਨਹੀਂ ਭਾਗ ਸਾਹਿਬ।
ਕੋਈ ਨਹੀਂ ਬਾਈ, ਤੁਸੀਂ ਆਪਦੇ ਕੋਠੀਆਂ ਪਾ ਲਓ, ਸਾਡੇ ਘਰ ਤੋਂ ਕੀ ਲੈਣਾ, ਜਿਵੇਂ ਹੈਗੇ ਆ ਠੀਕ ਆ ਬਸ ਅਸੀਂ ਤਾਂ।
ਨਾਲੇ ਆਏ ਆ ਬਾਈ ਜੀ, ਆਪੋ ਆਪਦੀ ਕਬੀਲਦਾਰੀ ਹੁੰਦੀ ਹੈ ਜੀ ਹਨਾ, ਤੁਸੀਂ ਚੰਗਿਆਂ ਚੋਂ ਅਸੀਂ ਮੰਦਿਆਂ ਚ, ਬਾਕੀ ਐ ਹੁੰਦਾ ਪੱਕਾ ਦੇਖ ਕੇ ਕੱਚਾ ਫਿਰ ਥੋੜਾ ਢਾਉਣਾ ਬਾਈ ਹਨਾ।
ਤੇਰੀ ਕਬੀਲਦਾਰੀ ਨਹੀਂ ਸਾਰੀ ਉਮਰ ਸੈੱਟ ਹੁੰਦੀ ਭਾਗ ਸਾਹਿਬ।
ਮੇਰੀ ਗੱਲ ਸੁਣ ਲਾ, ਕਿਤੇ ਜਾਣਾ ਹੋਵੇ ਸਹੁਰੇ ਆਪਣੀ ਲੈ ਜਾ ਕਰ ਜੀਪ, ਟੌਰ ਬਣੂਗੀ ਤੇਰੀ ਸਾਲੀਆਂ 'ਚ।
ਹਾਂ,
ਉਹ ਬਾਈ ਆਏ ਆ ਜੀ, ਕਿਹੜਾ ਕੋਈ ਬਾਹਲੀ ਬਾਟ ਹੈਗੀ ਹਨਾ, ਤੇ ਆਪਦਾ ਸਾਧਨ ਆਪਦਾ ਹੀ ਹੁੰਦਾ ਜੀ। ਹੁਣ ਮੰਨ ਲਓ ਮੈਂ ਤੁਹਾਡੀ ਜੀਪ ਲੈ ਵੀ ਗਿਆ, ਪਹਿਲੀ ਗੱਲ ਤਾਂ ਮੈਨੂੰ ਚਲਾਉਣੀ ਨਹੀਂ ਆਉਂਦੀ ਜੀ।
ਇੱਕ ਤਾਂ ਭਾਗ ਸਿਆਣਾ ਤੂੰ ਸੋਡਾ ਸਾਡਾ ਭਾਅ ਕਰਦਾ, ਉਹ ਅਸੀਂ ਤਾਂ ਤੈਨੂੰ ਦਿਲ ਦੇ ਕੋਨੇ 'ਚ ਬਿਠਾਈ ਬੈਠੇ ਆ, ਇਹਨੂੰ ਜਮਾਂ ਦਿਲ ਦੇ ਵਿਚਾਲੇ ਬਿਠਾਈ ਬੈਠੇ ਆ, ਤੂੰ ਭਾਗ ਸਿਆ ਅੱਡ ਹੋਣ ਵਾਲੀਆਂ ਗੱਲਾਂ ਕਰਦਾ ਰਹਿਣਾ।
ਹੁਣ ਨਹੀਂ ਨਹੀਂ ਬਈ, ਅੱਡ ਵਾਲੀ ਨਹੀਂ ਗੱਲ ਹੈਗੀ ਉਹ, ਵੈਸੇ ਫੇਰ ਵੀ ਚਲੋ ਕਹਿਣ ਨੂੰ ਤਾਂ ਬੰਦਾ ਬਹੁਤ ਕੁਝ ਕਹਿ ਜਾਂਦਾ ਜੀ ਹਨਾ, ਆਖਰ ਨੂੰ ਫਿਰ ਹਿਸਾਬ ਕਿਤਾਬ ਤਾਂ ਆਪੋ ਆਪਦਾ ਹੀ ਹੁੰਦਾ ਜੀ ਹਨਾ।
ਉਹ ਕੋਈ ਹਿਸਾਬ ਕਿਤਾਬ ਨਹੀਂ, ਜਿਹੜੀ ਤੈਨੂੰ ਚੀਜ਼ ਦੀ ਲੋੜ ਆ ਜਾ ਕੇ ਪ੍ਰਕਾਸ਼ ਬਾਣੀਏ ਕੋਲੇ ਨਾਂ ਲੈ ਦੀ, ਡੈਰੀ ਤੇ ਵੀ ਲਿਖਣ ਦੀ ਲੋੜ ਨਹੀਂ, ਸਾਰਾ ਸੌਦਾ ਪੱਤਾ ਚੱਕ ਲਈ।
ਚਲੋ ਬਾਈ ਜੀ, ਕੇਰਾ ਤਾਂ ਦਿਹਾੜੀ ਦਾ ਆਪਾਂ ਲੱਗੀ ਜਾਂਦਾ ਜੀ ਹਨਾ, ਪਰਮਾਤਮਾ ਦੀ ਮਿਹਰ ਹੈਗੀ। ਚੱਲ ਜੇ ਮੈਨੂੰ ਲੋੜ ਹੋਈ ਫਿਰ ਮੈਂ ਤੁਹਾਨੂੰ ਯਾਦ ਕਰ ਲੂੰਗਾ ਜੀ।
ਉਸਤਾਦ ਇਹ ਨਹੀਂ ਦਿਹਾੜੀਆਂ ਤੋਂ ਖੜਾ ਛੱਡਦਾ।
ਹੋ ਚੱਲ ਕੋਈ ਨਾ, ਜਾ ਪਾਣੀ ਲੈ ਕੇ ਆ ਭਾਗ ਸਿਆ।
ਹਾਂ,
ਮੈਂ ਲਿਆ ਦਿੰਨੀ ਆ ਜੀ।
ਉਹ ਕੋਈ ਨਾ, ਖੜੀ ਰਹਿ, ਬੁੜੀ ਥੋੜੀ ਜਾਊਗੀ ਹੁਣ, ਜਾ ਤੂੰ ਲਿਆ, ਜਾ ਲਿਆ ਲਿਆ, ਜਾ ਮੇਰਾ ਬਾਈ ਬਣ ਕੇ ਜਾ।
ਤੂੰ ਲੈ ਕੇ ਭਾਗ ਸਿੰਘ, ਤੂੰ ਜਾ ਭਾਗ ਸਿੰਘ ਖੜਾ ਹੋ ਜਾਣਾ।
ਕਿਉਂ ਕਿਵੇਂ ਆ?
ਬਾਈ, ਮੈਂ ਤੁਹਾਨੂੰ ਉਹਦੇ ਵੀ ਕਿਹਾ ਸੀ, ਜਿਆਦਾ ਨਾ ਵੱਧ ਘੱਟ ਬੋਲਣ ਦੀ ਲੋੜ ਨਹੀਂ ਹੈਗੀ ਸਾਡੇ ਘਰੇ ਆ ਕੇ। ਮੈਨੂੰ ਨਾ ਤੁਹਾਡੀਆਂ ਗੱਲਾਂ ਵਧੀਆ ਨਹੀਂ ਲੱਗਦੀਆਂ।
ਭਰਜਾਈ, ਸਾਥੋਂ ਸੰਗਣ ਦੀ ਤੈਨੂੰ ਜਮਾਂ ਲੋੜ ਨਹੀਂ।
ਉਹਨੇ ਬੁੜਕਦੀ ਕਿਹਦੇ ਸਿਰ ਤੇ ਆ? ਇਹ ਸਾਡੇ ਮੂਹਰੇ ਬੋਲ ਵੀ ਨਹੀਂ ਸਕਦਾ, ਸਾਡੇ ਮੂਹਰੇ ਤਾਂ ਸਾਰਾ ਪਿੰਡ ਨਹੀਂ ਬੋਲਦਾ। ਤੂੰ ਚੁੱਪ ਕਰਕੇ ਜਾਂ ਤਾਂ ਰਿਸ਼ਤਾ ਕਰਾ ਦੇ, ਨਹੀਂ ਲੋੜ ਹੀ ਨਹੀਂ ਰਿਸ਼ਤੇ ਦੀ। ਸਾਡੇ ਨਾਲ ਚੱਲ, ਐਸ਼ ਕਰੇਂਗੀ, ਕੋਠੀਆਂ 'ਚ ਰਹੇਂਗੀ, ਚੰਗਾ ਖਾਏਂਗੀ, ਚੰਗਾ ਪੀਏਂਗੀ। ਇਹਦੇ ਨੱਕ ਦੇ ਕੀ ਆ?
ਭਾਗ
ਓਏ ਆ ਪਾਸ ਗਿਆ।
ਆ ਲਓ।
ਬੜਾ ਟਾਈਮ
ਕੋਈ ਕੋਈ ਬਹਿ ਜਾ ਬਾਈ, ਕੋਈ
ਉਹ ਬੈਠੇ ਰਹੋ ਭਾਵੇਂ ਨੂੰ ਖੜਾ ਹੋ ਤੂੰ। ਉਹ ਬਹਿ ਜਾ, ਬਹਿ ਜਾ ਭਾਗ ਸਿਆਂ। ਕੋਈ ਹੋਰ ਚੀਜ਼ ਦੀ ਲੋੜ ਹੋਵੇ ਦੱਸੀ। ਉਹ ਭਾਬੀ ਸੰਗ ਦੀ ਵਾਹ ਯਾਰ।
ਨਾ। ਬਾਈ, ਮੈਂ ਤੁਹਾਨੂੰ ਦੱਸਿਆ ਸੀਗਾ ਜੀ, ਇਹ ਬਾਹਲੀ ਸੰਗਾਲੂ ਹੈਗੀ। ਮੈਂ ਤੁਹਾਨੂੰ ਉੱਥੇ ਹੀ ਕਹੀ ਜਾਂਦਾ ਸੀ ਵੀ ਇਹ ਤਾਂ ਇਹ ਪਿੰਡ ਦੀਆਂ ਨਾ ਚਾਚੀਆਂ ਤਾਈਆਂ ਨੂੰ, ਬੁੜੀਆਂ ਨੂੰ ਵੀ ਨਹੀਂ ਮਿਲਦੀ, ਬੰਦਿਆਂ ਨੂੰ ਤਾਂ ਗੱਲ।
ਯਾਰ ਭਾਗ ਸਾਹਿਬ, ਇਸ ਤੇ ਰੋਜ਼ ਆਉਣਾਗਾ ਸਾਡੇ ਨੂੰ।
ਇਹਨੂੰ ਦੱਸ, ਇਹ ਅਸੀਂ ਤਾਂ ਕਿਤੇ ਚਾਹ ਪੀਣਾਗੇ। ਅੱਜ ਮੈਂ ਕਹਿਣਾ ਤੇਰੇ ਘਰੇ 2 ਕਿਲੋ ਦੁੱਧ ਆਇਆ ਕਰੂ। ਕਿਉਂ ਨਾ ਇਹਦੇ ਡਰਦੇ, ਸਾਡੇ ਕਿਹੜਾ ਕੋਈ ਰਨ ਕਰਨਾ ਵੀ ਚਾਹ ਬਣਾ ਤੂੰ, ਇੱਥੇ ਹੀ ਪੀ ਕੇ ਜਾਇਆ ਕਰਾਂਗੇ।
ਹਾਂ, ਨਾਲੇ ਚਾਹ ਘੁੱਟ ਦੇ ਜਾਵਾਂਗੇ ਤੇ ਖੰਡ ਦੀ ਬੋਰੀ ਸਿੱਟ ਜਾਵਾਂਗੇ, ਚਾਹ ਸਿੱਟ ਜਾਵਾਂ 5 ਕਿਲੋ।
ਹਾਂ,
ਉਹ ਨਾ ਨਾ ਬਾਈ, ਲੋੜ ਹੀ ਨਹੀਂ ਹੈਗੀ ਜੀ, ਐ ਤਾਂ ਪਿਆ ਸਾਰਾ ਕੁਝ। ਉਹ ਅੱਜ ਨਾ ਦੁੱਧ ਖੱਟਾ ਹੋ ਗਿਆ, ਫਿਰ ਫਰਿੱਜ ਹੈ ਨਹੀਂ ਤਾਂ ਕਰਕੇ।
ਤੂੰ ਐਂ ਕਰ ਉਸਤਾਦ, ਤੂੰ ਰੋਕੀ ਬਣ ਗਿਆ,
ਫਰਿੱਜ ਕਰੋ ਫੋਨ, ਰੋਕੀ ਬਾਣੀਆਂ ਨੂੰ ਫਰਿੱਜ ਭੇਜੂਗਾ।
ਉਹ ਨਹੀਂ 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 ਬਾਈ, ਬਸ ਧੰਨਵਾਦ, ਨਾ ਰਹਿਣ ਦਿਓ ਜੀ, ਕੋਈ ਗੱਲ ਨਹੀਂ, ਮਿਹਰਬਾਨੀ।
ਉਹ ਕੋਈ ਨਾ ਭਾਗ ਸਿਆਂ, ਆਪਦੇ ਬਣਾ ਕੇ ਸਮਝ।
ਨਹੀਂ ਨਹੀਂ, ਕੋਈ ਨਹੀਂ ਬਾਈ, ਆਪ।
ਸਾਡੇ ਨਾਲ ਰਲ ਕੇ ਚੱਲੇਗਾ, ਘਰ ਵੀ ਪੈ ਜੂ, ਸਾਰਾ ਕੁਝ ਹੋ ਜੂ, ਅਮੀਰ ਹੋ ਜਾਏਗਾ।
ਹਾਂਜੀ ਹਾਂ ਬਾਈ, ਹਾਂ।
ਚੱਲੀਏ ਫਿਰ।
ਜੇ ਤੂੰ ਨਾ ਚੱਲ ਫਿਰ ਆਪਾਂ ਨੂੰ ਹੋਰ ਵੀ ਕੰਮ ਆ।
ਹਾਂ ਬਾਈ, ਠੀਕ ਹੈ ਜੀ।
ਮਹਾ ਚੰਗਾ ਭਾਬੀ ਜੀ, ਸਤਿ ਸ਼੍ਰੀ ਅਕਾਲ।
ਚੰਗਾ ਬਾਈ, ਸਤਿ ਸ੍ਰੀ ਅਕਾਲ ਜੀ।
ਚੰਗਾ।
ਸਤਿ ਸ਼੍ਰੀ ਅਕਾਲ। ਕੋਈ ਨਾ ਭਾਗ ਸਿਆਂ, ਆ ਜੀ ਮਾਰੀ ਗੇੜਾ ਉਧਰ।
ਹਾਂ ਹਾਂ ਬਾਈ, ਹਾਂ, ਠੀਕ ਹੈ ਜੀ।
ਪਤਾ ਨਹੀਂ ਜੀ, ਮੈਨੂੰ ਨਾ ਇਹ ਬੰਦੇ ਠੀਕ ਜੇ ਨਹੀਂ ਲੱਗਦੇ, ਇਹਨਾਂ ਦੀਆਂ ਗੱਲਾਂ ਹੀ ਹੋਰ ਨੇ।
ਹੋਰ ਨਸੀਬ ਕਰੇ, ਇਹ ਨਾ ਆਪਦੇ ਆਪ ਨੂੰ ਬਾਹਲੇ ਬੈਲੀ ਸਮਝਦੇ ਨੇਗੇ। ਮੈਂ ਤਾਂ ਕਿੰਨਾ ਰੋਕਿਆ ਉਹ ਗੇਟ ਤੇ, ਮੈਂ ਕਿਹਾ ਵੀ ਉਹ ਸੰਗਦੀ ਹੈਗੀ, ਸੌ ਬਹਾਨੇ ਮਾਰੇ ਵੀ ਸਾਡੇ ਤਾਂ ਦੁੱਧ ਹੈ ਨਹੀਂਗਾ। ਪਤਾ ਨਹੀਂ ਪਤੰਦਰ ਕਿਹੜੇ ਹਿਸਾਬ ਦੇ ਨੇਗੇ, ਸਿੱਧਾ ਅੰਦਰ ਹੀ ਆ ਵੱਜੇ। ਇੱਕ ਇਹ ਵੀ ਹੈ ਵੀ ਆਪਣੇ ਇੱਧਰ ਹੁਣ ਕੋਈ ਬੂਹਾ ਗੇਟ ਵੀ ਹੈ ਨਹੀਂਗਾ, ਕੀ ਕਰੀਏ ਕਮਰਿਆਂ ਨੂੰ।
ਮੈਂ ਤਾਂ ਤੁਹਾਡੇ ਮੂੰਹ ਨੂੰ ਚੁੱਪ ਕਰ ਗਈ ਜੀ, ਮੈਨੂੰ ਤਾਂ ਸੱਚੀ ਉਹਨਾਂ ਤੇ ਬਹੁਤ ਹਰਖ ਚੜੀ ਜਾਂਦਾ ਸੀ।
ਨਹੀਂ ਨਹੀਂ ਨਸੀਬ ਕਰੇ, ਉਹਨਾਂ ਨੂੰ ਬੋਲੀ ਨਾ, ਉਹ ਬੈਲੀ ਜੇ ਬੰਦੇ ਨੇਗੇ, ਐਵੇਂ ਵਾਧਾ ਵਾਜੂਗਾ। ਕੋਈ ਨਹੀਂ, ਆਪਾਂ ਕੋਈ ਮਿੱਠ ਤੇ ਪਿਆਰ ਨਾਲ ਹੀ ਉਹਨਾਂ ਨੂੰ ਰੋਕਾਂਗੇ ਕਿਸੇ ਹਿਸਾਬ ਨਾਲ। ਲੈ ਹੁਣ ਦੇਖ ਲੈ, ਫਰਿੱਜ ਦੇ ਜਾਂਦੇ ਹਾਂ ਅਸੀਂ, ਦੁੱਧ ਮੁੱਲ ਲਾ ਦਿੰਦੇ ਹੈਗੇ ਵੀ ਐਂ ਹੁਣ ਅਸੀਂ ਕਿਹੜਾ ਮੰਗ ਤੇ ਤੁਰੇ ਫਿਰਦੇ ਹੈਗੇ। ਕੋਈ ਨਹੀਂ, ਮਿਹਨਤ ਕਰਦੇ ਹੈਗੇ, ਫਿਰ ਕੀ ਹੈਗਾ, ਕੋਈ ਸਾਲ ਦੋ ਸਾਲ ਮਗਰੋਂ ਘਰ ਪੈ ਜਾਊਗਾ।
ਨਾਲੇ ਐਂ ਘਰੇ ਆਉਣ ਦਾ ਕੀ ਮਤਲਬ ਆ ਸਿੱਧੇ ਅੰਦਰ, ਜਦੋਂ ਤੁਸੀਂ ਬਾਹਰ ਗੱਲ ਕਰੀ ਜਾਂਦੇ ਹੋ, ਬਾਹਰ ਖੜ ਕੇ ਵੀ ਗੱਲ ਕਰ ਸਕਦੇ ਸੀ ਇਹ।
ਇੱਕ ਤਾਂ ਐਂ ਨਸੀਬ ਕਰੇ, ਹੁਣ ਜੇ ਮੈਂ ਇਹਨਾਂ ਨੂੰ ਰੋਕਦਾ ਸੀਗਾ, ਕੋਈ ਸਖਤੀ ਨਾਲ ਰੋਕਦਾ ਸੀਗਾ, ਫਿਰ ਹੁਣ ਇਹ ਗੰਡਾਸੇ ਤਾਂ ਚੱਕੀ ਫਿਰਦੇ ਨੇਗੇ।
ਹਨਾ, ਮੇਰੀ ਆਦਤ ਨਹੀਂ ਹੈਗੀ ਕਿਸੇ ਨਾਲ ਲੜਨ ਦੀ ਤੇ ਨਾ ਹੀ ਮੇਰਾ ਦਿਲ ਹੈਗਾ। ਮੇਰਾ ਤਾਂ ਪਰਮਾਤਮਾ ਨੇ ਮਸਾਂ ਘਰ ਬੰਨਿਆ ਗਾ, ਮੈਂ ਤਾਂ ਸੌ ਕੋ ਡਰਦਾ ਹੈਗਾ।
ਮੇਰਾ ਤਾਂ ਆਪ ਜੀ ਦਿਲ ਜਿਹਾ ਡਰੀ ਜਾਂਦਾ ਇਹੋ ਜਿਹੇ ਲੋਕਾਂ ਦੀਆਂ ਗੱਲਾਂ ਸੁਣ ਕੇ, ਪਤਾ ਨਹੀਂ ਕਿਹੋ ਜਿਹੀਆਂ ਗੱਲਾਂ ਕਰਦੇ ਸੀ, ਕੋਠੀ ਪਾ ਦਾਂਗੇ। ਵੀ ਤੁਸੀਂ ਸਾਡੀ ਕੋਠੀਆਂ ਤੋਂ ਕੀ ਲੈਣਾ ਗਾ, ਅਸੀਂ ਆਪਦੇ ਘਰ 'ਚ ਬੈਠੇ ਹਾਂ, ਚੰਗੇ ਭਾਵੇਂ ਮਾੜੇ।
ਉਹ ਐਂ ਹੁੰਦਾ ਨਸੀਬ ਕਰੇ, ਨਸ਼ਾ ਪੱਤਾ ਖਾਂਦੇ ਨੇਗੇ, ਇਹਨਾਂ ਨੂੰ ਕੁਛ ਨਹੀਂ ਯਾਦ ਰਹਿੰਦਾ ਕੀ ਬੋਲ ਗਏ। ਆ ਤੁਸੀਂ ਤੜਕੇ ਗੱਲ ਕਰ ਲਾਂਗੇ ਆਪਾਂ, ਸਵੇਰੇ ਆਖਣਗੇ ਅਸੀਂ ਤਾਂ ਆਏ ਨਹੀਂ ਗਏ, ਮੁੱਕਰ ਜਾਣਗੇ। ਉਹੀ ਹੈ ਬਸ, ਜਦੋਂ ਮਾੜਾ ਮੋਟਾ ਲਾ ਲੈਂਦੇ ਨੇ ਕਾਰਡ ਕੂਡ ਜਾਏ। ਨਸ਼ੇ ਪੱਤੇ ਵਾਲਿਆਂ ਨੇ ਕੀ ਖੱਟਿਆ? ਅੱਗੇ ਬਾਪੂ ਨੇ ਕਿੰਨੀਆਂ ਕੋਠੀਆਂ ਪਾ ਲਈਆਂ, ਆ ਜਿਹੜਾ ਬਣਿਆ ਸੀਗਾ ਉਹ ਵੀ ਢਹਿਣ ਜੋਗਾ ਹੋਇਆ ਪਿਆ, ਸਾਰੀ ਜ਼ਮੀਨ ਖਾ
ਚਲ ਕੋਈ ਨਹੀਂ ਜੀ, ਕੀ ਲੈਣਾ ਆਪਾਂ ਇਹੋ ਜਿਹੇ ਲੋਕਾਂ ਤੋਂ, ਫਿਰਦੇ ਐਵੇਂ ਭੌਂਕਦੇ। ਭਾਂਡੇ ਜੇ ਮਾਂਜਦਾ ਹੀ ਦੋ ਕੁ।
ਗਿਆ। ਲੈ ਦੇਖ ਲੈ, ਪਤੰਦਰਾਂ ਨੇ ਹੱਦ ਹੀ ਕਰਤੀ, ਸਿੱਧੇ ਹੀ ਘਰੇ ਆ ਵੜੇ। ਉਹ ਤਾਂ ਵਿਚਾਰੀ ਨਸੀਬ ਕੌਰ ਸਿਆਣੀ ਹੈਗੀ। ਲੈ ਮੈਨੂੰ ਸਾਈਡ ਤੇ ਕਰਤਾ, ਆਪ ਬਹਿ ਗਿਆ ਪਤੰਦਰ। ਪਤਾ ਨਹੀਂ ਜਦੋਂ ਮੈਂ ਪਾਣੀ ਲੈਣ ਗਿਆ ਸੀ, ਮਗਰੋਂ ਕੋਈ ਹਰਕਤ ਹੀ ਨਾ ਕਰਤੀ ਹੋਵੇ। ਪੁੱਛਾਂ ਤਾਂ ਸਹੀ ਮੈਂ ਨਸੀਬ ਕੌਰ ਨੂੰ ਵੀ ਮਗਰੋਂ ਤਾਂ ਨਹੀਂ ਬੋਲੇ।